ਲਓ ਜੀ, ਕਰੋ ਨੋਟ, ਅੱਜ ਪਿੰਡ ਬਾਜੀ ਆ, ਪਿੰਡ-ਕੋਲਿਆਂਵਾਲੀ, ਮਲੋਟ ਕੋਲੇ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ। ਤੇ ਲਗਭਗ ਤੁਹਾਨੂੰ ਦਿੰਨੇ ਅਪਡੇਟ ਕਿੰਨੇ ਕਬੂਤਰ ਹੋ ਗਏ ਤੇ ਕਿੰਨਿਆਂ ਨੂੰ ਵੱਜਣੇ ਆ ਓਲੇ।
ਉਧਰ ਉਧਰ ਤੇ ਤੂੰ ਭਰ ਲਾ ਪੈਸੇ।
ਡਾਕਟਰ ਬਾਈ ਕਾਪੀ ਤੇ ਨਿਭਾਈ ਜਾਂਦਾ ਸੇਵਾ ਅੱਜ ਫੇਰ।
ਤੂੰ ਹੱਥ ਪਰੇ ਕਰ ਲਾ, ਮੈਂ ਆਪੇ ਲਾ ਦੂੰ, ਆਪੇ ਖਿਲਾਰ ਦੂੰ ਪੋਸਟ।
ਕਿੰਨੇ ਕਬੂਤਰ ਹੋ ਗਏ ਵੀ ਡਾਕਟਰ?
28 ਆ ਜੀ।
28 ਟੋਟਲ?
ਹਾਂ, 28 ਕੇ ਬਾਕੀ ਤੁਹਾਨੂੰ ਅਸੀਂ ਕਰ ਦਿੰਦੇ ਹਾਂ, ਇੱਕ ਦੋ ਨਾ ਕਬੂਤਰ ਆਏ ਨਹੀਂ ਵਿੱਚੋਂ।
ਠੀਕ ਹੈ, 28 ਕਬੂਤਰਾਂ ਨੂੰ ਵੱਜ ਗਏ ਜੀ ਓਲੇ। ਪਿੰਡ-ਕੋਲਿਆਂਵਾਲੀ ਦੀ ਅਪਡੇਟ ਹੈ ਜੀ ਇਹ। 28 ਕਬੂਤਰ ਹੋਏ ਆ ਟੋਟਲ। 2200 ਰੁਪਿਆ ਸੀ ਨਾ? 2200 ਰੁਪਿਆ ਐਂਟਰੀ।
ਆ ਕੰਨੀ ਤੇ ਕਰ ਲਈ, ਕੰਨੀ ਤੇ ਰੱਖ, ਕੰਨੀ ਤੇ ਰੱਖ ਲਈ ਕਬੂਤਰ ਦੀ ਪੂਛ ਇੱਥੇ ਕੰਨੀ ਤੇ ਰੱਖ, ਬਰਾਬਰ ਕਰੀ ਹੁੰਦੀ ਐ, ਐਂ ਕਰ, ਐਂ ਕਰਕੇ ਨਾ ਇੱਥੋਂ ਬਰਾਬਰ ਹੋਵੇ ਸੌਖੀ ਲੱਗ ਜਾਣੀ, ਐ ਬਰਾਬਰ ਦੀ ਕਰ ਲਈ ਇੱਥੇ ਰੱਖੋ ਪੂਛ। ਓਲੇ ਗਿਣੀ ਜਾਂਦੇ ਇੱਧਰੋਂ ਤੁਸੀਂ ਕੋਈ ਇੱਥੇ ਰੱਖ ਲਓ, ਇੱਥੇ ਇੱਥੇ ਕੰਨੀ ਤੇ ਕੀ ਯਾਰ ਕਿੱਲਿਆਂ ਦੇ ਕੋਲ ਰੱਖ ਦੇ, ਇੱਧਰ ਰੱਖ ਦੇ।
ਇਹ ਹਰੇ ਟੂਸੇ ਵਾਲਾ।
ਆ ਨਿਗਾਹ ਰੱਖੇ ਚੰਗਾ ਕਬੂਤਰ ਦੀ। ਕਿੱਥੇ ਲਾਵਾਂ ਇਹਦੇ? ਨਹੀਂ ਨਹੀਂ, ਹਾਂ ਇੱਕ ਮਿੰਟ ਆ ਕਰੀ ਯਾਰ, ਇੱਧਰ ਇੱਧਰ ਕਰੀ।
ਕਿਹੜਾ ਸੀਗਾ ਉਹ? ਆ ਗਿਆ, ਆ ਗਿਆ।
ਆ ਆ ਬਈ ਡੱਬੀ ਦਾ ਕਰਕੇ ਨਾ ਇਹਦੇ ਸੱਜੇ ਪਾਸੇ ਲਾਉਣੇ ਆ ਮੋਹਰ ਆਪਾਂ
ਕੀ?
ਖੱਬੇ ਪਾਸੇ, ਖੱਬੇ ਪਾਸੇ।
ਖੰਭਾਂ ਤੇ ਆ, ਬਸ ਟੂਸੇ ਤੇ ਲਾਉਣੇ ਆ ਮੋਹਰ,
ਹਾਂ,
ਹਾਂ, ਤੁਸੀਂ ਹਾਂਜੀ ਹਾਂਜੀ ਹਾਂਜੀ।
ਦਿਖਦੀ ਨਹੀਂ ਨਾ ਫਿਰ ਉਸ ਤੇ। ਸਹੀ ਆ, ਕੱਲ ਨੂੰ ਕੋਈ ਐਵੇਂ ਰੌਲਾ ਪਾ ਖੜੇ ਯਾਰ।
ਜਸਵੀਰ ਬਾਦਲ ਉਸਤਾਦ ਜੀ।
ਉਹ ਰਹਿ ਗਿਆ ਕੋਈ?
ਲਿਆਓ ਬਈ, ਲਿਆਓ ਬਈ, ਲਿਆਓ।
ਲਿਆ ਘੰਟਾ ਲਿਆ ਡੰਡਾ।
ਗਿਆ ਮੁੰਡਾ ਚੱਕ
ਕਰੀ ਲੈਂਦਾ।
ਇੱਧਰ ਇੱਥੇ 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 ਇੱਥੇ।
ਭੇਜਿਆ।
ਵੀਰਾ।
ਕਿੰਨੇ ਹੋ ਗਏ? 26 ਹੋ ਗਏ ਕਿ 27 ਹੋ ਗਏ ਹੁਣ? ਆਹ ਹਾਂ
27 ਹੋ ਗਏ।
ਤੇ ਤੁਸੀਂ
ਲਿਆਓ ਭਾਈ, ਮੋਹਰ ਮੋਰ ਲਾਓ ਜਵਾਕ ਦੀ।
ਇੱਥੇ ਲਾਵਾਂਗੇ, ਇੱਥੇ ਲਾਵਾਂਗੇ।
ਨਵਾ ਕੇ ਲੈਂਦਾ ਜੀ। ਹਾਂ, ਮਾਂ ਤੇ ਪੱਟਾ ਦੇ ਮਾਸ਼ ਕਰਕੇ ਲੈਂਦਾ।
ਉਹ ਰਹਿੰਦਾ ਤਾਂ ਨਹੀਂ ਕੋਈ ਕਬੂਤਰ ਤੁਹਾਡੇ ਕੋਲ ਵੀਰੇ?
ਹੈਗਾ ਕੋਈ ਕਬੂਤਰ?
ਇੱਧਰ ਰਹਿ ਗਿਆ ਕਬੂਤਰ? ਲਿਆਓ ਜੀ, ਲਿਆਓ ਕਬੂਤਰ।
ਲਿਆ ਲਿਆ ਲਿਆ।
ਫਿਰ ਪਿੰਜਰੇ 'ਚ ਪਾ ਲਾ ਇੱਕ ਵਾਰੀ, ਪਿੰਜਰੇ 'ਚ ਪਾ ਲਾ ਇੱਕ ਵਾਰੀ ਪਾਣੀ ਪਾ ਕੇ।
ਪਿੰਜਰੇ ਪਾਲੋ ਨਹੀਂ 2 ਮਿੰਟ, ਕੋਈ ਨਹੀਂ।
ਤੇ ਦੂਜਾ ਇਹ ਉਹ ਕਿਹੜਾ ਕਹਿੰਦੇ ਰਾਜਿਆਂ ਵਾਲੇ।
ਪਤਾ ਨਹੀਂ ਕਿਹੜੇ ਸ਼ੁਗਲ ਕਰ ਲਈਦਾ। ਇੱਕ ਤਾਂ ਅੱਡੀ ਉਹ ਵਧੀਆ।
ਲੈ ਕੱਢ ਲਾ ਬਾਈ, ਕੱਢ ਲਾ ਦੀ ਆ।
ਦੇ ਯਾਰ ਗੋਰਿਆ ਤੂੰ ਕਰਮ ਵਾਲਾ। ਕਰਮ ਵਾਲੇ ਦਾ ਕਾਹਦੀਆਂ ਬਾਜ਼ੀਆਂ ਕਿਤੇ 20 ਵਾਰੀ ਬੈਠਾ ਮੈਂ ਛੱਡ ਦਿੰਦੀ ਮੈਂ। ਨਾਲ ਛੱਡ ਦੀ ਜਿੰਦਰ। ਇਹਦੇ ਹੱਥੋਂ ਦੀ ਕਿੱਧਰ ਮਾਰਦਾ। ਚੱਲ ਵੀ ਚੱਲ। ਗੋਰੇ ਦਾ ਉਹ ਲੈ ਸਹੀ ਜਾਣਾ ਨਾ ਤੀਰ ਬਣੇ। ਮੈਂ ਜਿੱਤੂਗਾ ਜੇ ਤੂੰ ਕੋਈ ਨਹੀਂ, ਕੋਈ
ਉਹ ਗੱਗੀ ਆ,
ਵੱਜ ਗਏ ਬਸ,
ਤੀਰ ਬਣੂਗਾ, ਐ ਨਹੀਂ ਪੈਂਦਾ ਇਹ।
ਉਹ ਗੱਗੀ ਉਰੇ
ਐ ਨਹੀਂ ਪੈਂਦਾ ਉਹ।
ਲੱਗ ਗਏ ਉਹਲੇ।
ਆ ਯਾਰ।
ਜੱਟਾ ਤੇ ਗੇਅਰ ਬਾਈ ਮੈਂ ਪਾਉਣਾ ਸੀ ਉਹਨੇ।
ਕਿੰਨੇ 28 ਨੂੰ ਲੱਗੇ ਨੇ?
ਉਹ ਲਾ।